ਮੰਡੀਆਂ ਦੇ ਵਿੱਚ ਲੁੱਟ ਹੋ ਰਹੀ, ਦਸ ਦਸ ਪਰਸੈਂਟ ਕੱਟ ਲੱਗ ਰਿਹਾ ਹੈ, ਕਾਲੀ ਜੀਰੀ ਕਹਿ ਕੇ, ਮੋਚਰ ਦਾ ਬਹਾਨਾ ਮਾਰ ਕੇ। ਅੱਜ ਡੀਸੀ ਪਟਿਆਲਾ ਨੂੰ ਅਸੀਂ ਬੜੀ ਖਬਰਦਾਰ ਕੀਤਾ ਵੀ ਤੂੰ ਮੰਡੀਆਂ ਵਿੱਚ ਜਾ, ਐਸਡੀਐਮ ਭੇਜ, ਤਹਿਸੀਲਦਾਰ ਭੇਜ। ਚੋਰ ਤੇ ਕੁੱਤੀ ਰਲ ਗਏ, ਮਾਰਕੀਟ ਵਾਲਿਆਂ ਨੇ ਰਲ ਕੇ, ਖਰੀਦ ਏਜੰਸੀਆਂ ਰਲ ਕੇ, ਸ਼ੈਲਰ ਵਾਲੇ ਰਲ ਕੇ, ਆੜ੍ਹਤੀਆਂ ਰਲ ਕੇ ਸਾਡੀ ਲੁੱਟ ਸ਼ੁਰੂ ਕੀਤੀ ਹੈ। ਤੇ ਅੱਜ ਜਿਹੜਾ ਪਰਾਲੀ ਦਾ ਕਣਕ ਚਾੜਿਆ, ਇਹ ਅਸੀਂ ਕਹਿੰਦਾ ਵੀ ਇਹ ਜਿਹੜਾ ਸ਼ਹਿਰੀਆਂ ਵਾਸਤੇ ਸੁਪਰੀਮ ਕੋਰਟ ਹੋਰ ਢੰਗ ਨਾਲ ਸੋਚ ਰਿਹਾ ਤੇ ਸਾਡੇ ਬਾਰੇ ਐਨਕਾਂ ਹੋਰ ਨੇ। ਪੰਜਾਬ ਦਾ ਤਾਂ ਹੁਣ ਪੰਜ ਸੌ ਕਿਲੋਮੀਟਰ ਤੋਂ ਅੰਮ੍ਰਿਤਸਰ ਦਾ ਧੂੰਆਂ ਦਿੱਲੀ ਕਿਵੇਂ ਚਲਾ ਜਾਏਗਾ, ਲਾਹੌਰ ਜਾਏਗਾ ਜਾਂ ਇੱਧਰ ਜਾਏਗਾ? ਜਦੋਂ ਪੰਜਾਬ ਦਾ ਅਠਾਰਾਂ ਹਜ਼ਾਰ ਕਰੋੜ ਤੋਂ ਬਾਅਦ ਨੁਕਸਾਨ ਹੋਇਆ ਹੈ ਤੇ ਤੁਸੀਂ ਚੌਦਾਂ ਸੌ ਜਾਂ ਸੋਲਾਂ ਸੌ ਕਰੋੜ ਦੇ ਕੇ ਖਾੜਾ ਨਹੀਂ ਛਡਾ ਸਕਦੇ।
ਜੀ।
ਜਿੰਨਾ ਚਿਰ ਵਿਗਿਆਨਕ ਢੰਗ ਨਾਲ ਖੇਤੀ ਨੂੰ ਲਾਹੇਵੰਦ ਨਹੀਂ ਲੈ ਕੇ ਆਉਂਦੀ ਭਾਰਤ ਸਰਕਾਰ, ਓਨਾ ਚਿਰ ਕੋਈ ਵੀ ਸੂਬਾ ਸਾਡੀ ਬਾਂਹ ਨਹੀਂ ਫੜ ਸਕਦਾ। ਜੇ ਅਸੀਂ ਜ਼ਮੀਨਾਂ ਵੇਚ ਕੇ ਬਾਹਰ ਭੱਜੇ ਨੇ, ਉੱਥੇ ਕੀ ਹੁਣ ਬਣਿਆ? ਉੱਥੋਂ ਬੇੜੀਆਂ ਲਾ ਲਾ ਕੇ ਉੱਥੋਂ ਕੱਢੀ ਜਾਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਟੀਵੀ ਐਨ ਆਰ I. ਮੇਰੇ ਨਾਲ ਉਹ ਕਿਸਾਨ ਲੀਡਰ ਮੌਜੂਦ ਨੇ ਜਿਹੜੇ ਬਹੁਤ ਲੰਮੇ ਸਮੇਂ ਤੋਂ ਕਿਸਾਨਾਂ ਦੇ ਲਈ ਸੰਘਰਸ਼ ਕਰਦੇ ਆ ਰਹੇ ਨੇ। ਸਭ ਤੋਂ ਉਮਰ ਦਰਾਜ਼ ਕਿਸਾਨ ਆਗੂ ਨੇ ਸਤਨਾਮ ਸਿੰਘ ਬਹਿੜੂ, ਸਤਾਸੀ ਵਰਿਆਂ ਦੇ ਹੋ ਚੁੱਕੇ ਨੇ ਅਤੇ ਅੱਜ ਵੀ ਕਿਸਾਨੀ ਧਰਨੇ ਵਿੱਚ ਪਹੁੰਚੇ ਨੇ। ਤਾਂ ਬਹਿੜੂ ਸਾਹਿਬ, ਉਮਰ ਤੁਹਾਡੀ ਬਹੁਤ ਸਿਆਣੀ ਹੋ ਗਈ ਹੈ। ਲੋਕ ਜਿਹੜੀ ਉਮਰ ਦੇ ਵਿੱਚ ਘਰੇ ਬਹਿ ਕੇ ਨਿੱਘ ਮਾਣਦੇ ਨੇ, ਤੁਸੀਂ ਉਸ ਉਮਰ ਦੇ ਵਿੱਚ ਕਿਸਾਨਾਂ ਲਈ ਤੁਰੇ ਫਿਰਦੇ ਹੋ।
ਨਹੀਂ, ਵੇਖੋ, ਪੂਰੀ ਦੁਨੀਆ ਵਿੱਚ ਦੇਸ਼ ਖੇਤੀ ਵਾਲਾ ਭਾਰਤ ਮੰਨਿਆ ਜਾਂਦਾ ਹੈ, ਪਰ ਉਸ ਭਾਰਤ ਦੇਸ਼ ਦੇ ਵਿੱਚ ਜਿਹੜਾ ਸਾਡਾ ਸੂਬਾ ਜਿੱਥੇ ਆਪਾਂ ਖੜ੍ਹੇ ਆ, ਇਹਨੂੰ ਖੇਤੀ ਪ੍ਰਧਾਨ ਪੰਜਾਬ ਨੂੰ ਕਹਿੰਦੇ ਆ।
ਜੀ। ਜੀ।
ਬਦਕਿਸਮਤੀ ਇਹ ਆ ਵੀ ਦੇਸ਼ ਦੇ ਅੱਸੀ ਪਰਸੈਂਟ ਲੋਕ ਪਿੰਡਾਂ ਵਿੱਚ ਰਹਿੰਦੇ ਨੇ, ਸਭ ਤੋਂ ਵੱਡਾ ਕਾਰੋਬਾਰ ਖੇਤੀਬਾੜੀ ਹੈ।
ਜੀ।
ਦੇਸ਼ ਦੀ ਖੇਤੀ ਨੀਤੀ ਵਿਗਿਆਨਕ ਢੰਗ ਨਾਲ ਨਹੀਂ ਤੈਅ ਹੋਈ। ਜਿਹੜੇ ਵਿਗਿਆਨੀ ਲੋਕ ਨੇ, ਜਿਹੜੇ ਵੱਡੀ ਵੱਡੀ ਪੜ੍ਹਾਈ ਕਰਕੇ ਯੂਨੀਵਰਸਿਟੀਆਂ ਦੇ ਡਾਇਰੈਕਟਰ ਬਣੇ ਨੇ, ਚੇਅਰਮੈਨ ਬਣੇ ਨੇ, ਉਹਨਾਂ ਦੀ ਰਾਏ ਨਹੀਂ ਮੰਨੀ ਜਾਂਦੀ।
ਜੀ। ਜੀ। ਜੀ।
ਜਿੰਨਾ ਚਿਰ ਖੇਤੀ ਨੀਤੀ ਵਿਗਿਆਨਕ ਢੰਗ ਨਾਲ ਭਾਰਤ ਸਰਕਾਰ ਤੈਅ ਨਹੀਂ ਕਰਦੀ, ਓਨਾ ਚਿਰ ਇਹ ਕਿਸਾਨ ਨੂੰ ਆਰਥਿਕ ਇਨਸਾਫ ਨਹੀਂ ਮਿਲਦਾ।
ਜੀ। ਜੀ।
ਜੇ ਅਸੀਂ ਲੜਦੇ ਹਾਂ, ਸਵਾਮੀਨਾਥਨ ਵਰਗੇ ਕਮਿਸ਼ਨ ਬਣਦੇ ਨੇ, ਕਮਿਸ਼ਨ ਉਹ ਦੁਨੀਆ ਦਾ ਮੰਨਿਆ ਪਰਵਾਨਿਆ ਬੰਦਾ ਰਿਪੋਰਟ ਦਿੰਦਾ ਹੈ। ਉਹ ਸ਼ੁਰੂ ਇਹ ਕਰਦਾ ਵੀ ਜੇ ਦੇਸ਼ ਨੂੰ ਤੇ ਕਿਸਾਨ ਨੂੰ ਬਚਾਉਣਾ ਹੈ ਤੇ ਤੁਸੀਂ ਆਪਣੇ ਸਵਾਮੀਨਾਥਨ ਵਾਲੀ ਰਿਪੋਰਟ ਮੇਰੀ ਲਾਗੂ ਕਰ ਦਿਓ, ਪਰ ਉਹ ਲਾਗੂ ਨਹੀਂ ਹੁੰਦੀ ਤੇ ਫਿਰ ਸਤਨਾਮ ਸਿੰਘ ਬਹਿਰੂ ਵਰਗਾ ਸੁਪਰੀਮ ਕੋਰਟ ਧੱਕੇ ਖਾਂਦਾ ਹੈ।
ਜੀ। ਜੀ। ਜੀ।
ਤੁਸੀਂ ਮੇਰੇ ਤੇ ਸਵਾਲ ਕੀਤਾ ਸੀ, ਤੁਹਾਡੇ ਘਰ ਰੇਡ ਕਿਉਂ ਪੈਂਦੀ ਹੈ ਵਾਰ-ਵਾਰ?
ਜੀ।
ਕਿਉਂਕਿ ਮੋਦੀ ਸਾਹਿਬ ਦੇ ਖਿਲਾਫ ਮੈਂ ਹੀ ਤੇ ਲੜ ਰਿਹਾ।
ਜੀ।
ਮੈਂ ਆਪਣੇ ਜਿਹੜਾ ਸਵਾਮੀਨਾਥਨ ਦੇ ਕੇਸ ਦੇ ਵਿੱਚ ਇਹ ਭਾਰਤ ਭਾਰਤੀ ਜਨਤਾ ਪਾਰਟੀ ਮੁੱਕਰੀ ਏ, ਉਹ ਜਿਹੜਾ ਹਲਫਨਾਮਾ ਹੈ ਮੈਂ ਸਾਰੇ ਵਿਖਾ ਰਿਹਾ।
ਜੀ।
ਮੈਂ ਬਾਹਲੀ ਲੰਮੀ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਦਾ ਜਿਹੜਾ ਧਰਨਾ ਹੈ, ਜਿਹੜੇ ਫਲੱਡ ਆਏ ਨੇ ਪੰਜਾਬ ਦੇ ਵਿੱਚ, ਇਹ ਅਸੀਂ ਪੰਜਾਬੀ ਲੋਕ, ਸ਼ਹਿਰੀ ਲੋਕ, ਵਿਗਿਆਨੀ ਲੋਕ ਮੰਨ ਗਏ ਨੇ ਵੀ ਇਹ ਬੜੀ ਸਾਜ਼ਿਸ਼ ਦੇ ਨਾਲ ਅਠਾਸੀ ਵਿੱਚ ਛੱਡੇ ਗਏ ਪਾਣੀ ਰੋਕ ਕੇ ਪੰਜਾਬ ਨੂੰ ਤਬਾਹ ਕੀਤਾ ਔਰ ਇਹ ਲੰਮਾ ਸਮਾਂ, ਪ- ਉਦੋਂ ਤਾਂ ਹਫ਼ਤਾ ਕੁ ਸਾਨੂੰ ਨੁਕਸਾਨ ਹੋਇਆ, ਇਹ ਪੂਰਾ ਮਹੀਨਾ ਚੱਲਿਆ। ਜਿਹੜੇ ਘਰ ਢੱਠੇ ਨੇ, ਪਸ਼ੂ ਰੁੜ ਗਏ, ਟਰੈਕਟਰ ਰੁੜ ਗਏ ਔਰ ਅਸੀਂ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਅੱਜ ਧਰਨੇ ਸਾਰੇ ਦੇਸ਼ ਵਿੱਚ ਲਾਏ ਨੇ ਡੱਲੇਵਾਲ ਸਾਹਿਬ ਦੀ ਅਗਵਾਈ ਵਿੱਚ। ਸਾਡੀ ਪੁਰਜ਼ੋਰ ਮੰਗ ਹੈ ਭਾਰਤ ਸਰਕਾਰ ਨੂੰ, ਜਦੋਂ ਪੰਜਾਬ ਦਾ ਅਠਾਰਾਂ ਹਜ਼ਾਰ ਕਰੋੜ ਤੋਂ ਵੱਧ ਨੁਕਸਾਨ ਹੋਇਆ ਹੈ ਤੇ ਤੁਸੀਂ ਚੌਦਾਂ ਸੌ ਜਾਂ ਸੋਲਾਂ ਸੌ ਕਰੋੜ ਦੇ ਕੇ ਖਾੜਾ ਨਹੀਂ ਛਡਾ ਸਕਦੇ। ਇੱਕ ਤਾਂ ਘੱਟੋ ਘੱਟ ਜਿੰਨਾ ਨੁਕਸਾਨ ਸਾਡਾ ਹੋਇਆ, ਭਾਰਤ ਸਰਕਾਰ ਤੁਰੰਤ ਸੋਲਾਂ ਹਜ਼ਾਰ ਕਰੋੜ ਤੋਂ ਘੱਟ ਰਿਲੀਜ਼ ਨਾ ਕਰੇ ਤਾਂ ਕਿ ਸਾਨੂੰ ਸੌ ਪਰਸੈਂਟ ਮੁਆਵਜ਼ਾ ਮਿਲ ਸਕੇ। ਇੱਕ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਉਹ ਸੱਤਰ ਹਜ਼ਾਰ ਪਰ ਕਿੱਲਾ ਚਾਹੀਦਾ ਹੈ, ਜਿਹੜੇ ਸੱਤਾਂ ਅੱਠਾਂ ਸੌ ਜ਼ਿਲ੍ਹਿਆਂ ਦਾ ਨੁਕਸਾਨ ਹੋਇਆ ਹੈ। ਜਿਹੜੇ ਘਰ ਢੱਠੇ ਨੇ, ਦਸ ਹਜ਼ਾਰ ਦਸ ਲੱਖ ਤੋਂ ਘੱਟ ਘਰ ਬਣਦਾ ਨਹੀਂ। ਜਿਹੜਾ ਟਰੈਕਟਰ ਲੱਭ ਨਹੀਂ ਰਿਹਾ, ਉਹ ਨਵਾਂ ਏਜੰਸੀ ਦਾ ਲੈ ਕੇ ਦੇ ਔਰ ਜਿਹੜੀਆਂ ਮੱਝਾਂ ਖਰਾਬ ਹੋਈਆਂ, ਘੱਟੋ ਘੱਟ ਉਹ ਇੱਕ ਲੱਖ ਰੁਪਈਆ ਜਾਂ ਘੱਟੋ ਘੱਟ ਪ- ਗਊ ਦਾ ਪੰਜਾਹ ਹਜ਼ਾਰ ਰੁਪਈਆ ਦੇਵੇ ਤਾਂ ਕਿ ਸਾਡਾ ਆਉਣ ਵਾਲਾ ਵਸੇਬਾ ਬਣਿਆ ਰਵੇ। ਤੇ ਕਿਸਾਨਾਂ ਨੂੰ ਅੱਜ ਪਰਾਲੀ ਦੇ ਦਾਬੇ ਮਾਰੇ ਜਾਂਦੇ ਨੇ। ਸੁਪਰੀਮ ਕੋਰਟ ਤੇ ਵੀ ਮੈਨੂੰ ਗਿਲਾ ਹੈ, ਜਦੋਂ ਅਸੀਂ ਰਿਟ ਕਰਨੇ ਆ, ਆ ਸਾਡਾ ਸਮੱਸਿਆ ਹੈ, ਸਾਨੂੰ ਸੁਣਿਆ ਜਾਏ ਤੇ ਫਿਰ ਸਾਡੀ ਰਿਟ ਦੇ ਵਿੱਚ ਇਹ ਤਾਂ ਆਰਡਰ ਕਰਦੇ ਨੇ ਵੀ ਤੁਸੀਂ ਬਿਲਕੁਲ ਸੱਚੇ ਹੋ, ਸਹੀ ਹੋ, ਪਰ ਅਸੀਂ ਭਾਰਤ ਸਰਕਾਰ ਨੂੰ ਕੋਈ ਹੁਕਮ ਜਾਰੀ ਨਹੀਂ ਕਰ ਸਕਦੇ। ਭਾਰਤ ਸਰਕਾਰ ਨੂੰ ਤਾਂ ਹੁਕਮ ਜਾਰੀ ਨਹੀਂ ਹੋ ਸਕਦਾ, ਪਟੀਸ਼ਨਰ ਵੀ ਸੱਚਾ ਹੈ। ਤੇ ਅੱਜ ਜਿਹੜਾ ਪਰਾਲੀ ਦਾ ਕੜਕ ਚਾੜਿਆ, ਇਹ ਅਸੀਂ ਕਹਿੰਦਾ ਵੀ ਇਹ ਜਿਹੜਾ ਸ਼ਹਿਰੀਆਂ ਵਾਸਤੇ ਪਾ- ਅ, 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 ਸੁਪਰੀਮ ਕੋਰਟ ਹੋਰ ਢੰਗ ਨਾਲ ਸੋਚ ਰਿਹਾ ਹੈ ਤੇ ਸਾਡੇ ਬਾਰੇ ਐਨਕਾਂ ਹੋਰ ਨੇ। ਇਹ ਸਾਡਾ ਜਿਹੜਾ ਧੂੰਆਂ ਪੰਜਾਬ ਦਾ ਤਾਂ ਹੁਣ ਪੰਜ ਸੌ ਕਿਲੋਮੀਟਰ ਤੋਂ ਅੰਮ੍ਰਿਤਸਰ ਦਾ ਧੂੰਆਂ ਦਿੱਲੀ ਕਿਵੇਂ ਚਲਾ ਜਾਏਗਾ, ਲਾਹੌਰ ਜਾਏਗਾ ਜਾਂ ਇੱਧਰ ਜਾਏਗਾ? ਸਾਡੀ ਉਲਟੇ ਗੰਗਾ ਵਹਾ ਰਹੇ ਨੇ। ਅਸੀਂ ਅੱਜ ਬੜਾ ਸਪਸ਼ਟ ਕੀਤਾ ਵੀ ਮੰਡੀਆਂ ਦੇ ਵਿੱਚ ਲੁੱਟ ਹੋ ਰਹੀ, ਦਸ ਦਸ ਪਰਸੈਂਟ ਕੱਟ ਲੱਗ ਰਿਹਾ ਹੈ, ਕਾਲੀ ਜੀਰੀ ਕਹਿ ਕੇ, ਮੋਚਰ ਦਾ ਬਹਾਨਾ ਮਾਰ ਕੇ। ਅੱਜ ਡੀਸੀ ਪਟਿਆਲਾ ਨੂੰ ਅਸੀਂ ਬੜੀ ਖਬਰਦਾਰ ਕੀਤਾ ਵੀ ਤੂੰ ਮੰਡੀਆਂ ਵਿੱਚ ਜਾ, ਐਸਡੀਐਮ ਭੇਜ, ਤਹਿਸੀਲਦਾਰ ਭੇਜ। ਚੋਰ ਤੇ ਕੁੱਤੀ ਰਲ ਗਏ, ਮਾਰਕੀਟ ਵਾਲਿਆਂ ਨੇ ਰਲ ਕੇ, ਖਰੀਦ ਏਜੰਸੀਆਂ ਰਲ ਕੇ, ਸ਼ੈਲਰ ਵਾਲੇ ਰਲ ਕੇ, ਆੜ੍ਹਤੀਆਂ ਰਲ ਕੇ ਸਾਡੀ ਲੁੱਟ ਸ਼ੁਰੂ ਕੀਤੀ ਹੈ। ਜੇ ਨਾ ਰੁਕੀ ਤੇ ਅਸੀਂ ਬਹੁਤ ਵੱਡਾ ਐਕਸ਼ਨ ਵੀ ਕਰਾਂਗੇ। ਸੋ ਆਰਥਿਕ ਇਨਸਾਫ ਲੈਣ ਵਾਸਤੇ ਅਸੀਂ ਇਹ ਮੰਨਦੇ ਹਾਂ, ਜਿਹੜੇ ਲੋਕ ਆਰਥਿਕ ਪਛੜ ਜਾਣ, ਉਹ ਕਿਸੇ ਵੀ ਖੇਤਰ ਵਿੱਚ ਤੁਹਾਡੇ ਵਰਗੇ ਬੱਚਿਆਂ ਨੂੰ ਅਸੀਂ ਪੜ੍ਹਾ ਨਹੀਂ ਸਕਦੇ, ਸਮੇਂ ਸਿਰ ਅਸੀਂ ਲੜਕੀ ਨੂੰ ਵਿਆਹ ਨਹੀਂ ਕਰ ਸਕਦੇ। ਤੇ ਜਦੋਂ ਕਿਸਾਨ ਖੁਦਕਸ਼ੀ ਕਰਦਾ ਹੈ, ਉਹਦਾ ਸੁਭਾਅ ਮਾਨ ਜਦੋਂ ਖਤਰੇ ਵਿੱਚ ਪੈਂਦਾ ਹੈ ਨਾ, ਉਹ ਕੋਈ ਬੇਈਮਾਨ ਨਹੀਂ, ਜਿੱਥੋਂ ਪੈਸੇ ਫੜਦਾ ਦੇਣੇ ਚਾਹੁੰਦਾ ਹੈ, ਪਰ ਉਹ ਜਦੋਂ ਉਹਨੂੰ ਮਿਲਦੇ ਨਹੀਂ, ਬਾਜ਼ਾਰ ਬੰਦ ਹੋ ਗਿਆ, ਲੜਕੀ ਵਿਆਹਣ ਵਾਲੀ, ਬੱਚਾ ਫੀਸ ਮੰਗਦਾ, ਤਾਂ ਉਹ ਗਲ ਵਿੱਚ ਫਾਹਾ ਪਾਉਂਦਾ ਜਾਂ ਜ਼ਹਿਰ ਖਾਂਦਾ ਹੈ। ਸੋ ਕਿਸਾਨਾਂ ਨੂੰ ਮੈਂ ਅਪੀਲ ਕਰਦਾ, ਮਰਨਾ ਨਹੀਂ, ਲੜ ਲੜ ਕੇ ਮਰਨਾ ਹੈ। ਜਿਹੜਾ ਤੁਹਾਡਾ ਦੁਸ਼ਮਣ ਹੈ, ਜਿਹੜਾ ਤੁਹਾਡੇ ਇਨਸਾਫ ਦੇ ਵਿੱਚ ਰੋੜਾ ਹੈ, ਉਹਦੇ ਖਿਲਾਫ ਉੱਠੋ, ਜਥੇਬੰਦੀਆਂ ਵਿੱਚ ਸ਼ਾਮਲ ਹੋਵੋ। ਸੋ ਮੰਡੀਆਂ ਦੇ ਵਿੱਚ ਰਾਖੀ ਆਪ ਕਰੋ ਔਰ ਜਿੱਥੇ ਕਰਕੇ ਸਾਨੂੰ ਦੱਸੋ ਜਥੇਬੰਦੀ ਭਾਵੇਂ ਕਿਸੇ ਨੂੰ ਦੱਸੋ, ਕੱਟ ਨਾ ਲਵਾਵੋ, ਭਾਵੇਂ ਰਾਤ ਅੱਧੀ ਤੁਹਾਨੂੰ ਲੱਗ ਵੀ ਜਾਏ ਮੰਡੀ 'ਚ, ਕੱਟ ਲਵਾਉਣਾ ਇਹ ਬੜਾ ਗੈਰ ਕਾਨੂੰਨੀ ਹੈ, ਗੈਰ ਅਖਲਾਕੀ ਹੈ। ਆੜ੍ਹਤੀਆਂ ਨੂੰ ਮੈਂ ਅਪੀਲ ਕਰਦਾ, ਜੇ ਅਸੀਂ ਫੜਦੇ ਅਸੀਂ ਛੱਡਣਾ ਨਹੀਂਗਾ।
ਜੀ।
ਤੁਸੀਂ
ਬੈਡੂ ਸਾਹਿਬ, ਇੱਕ ਗੱਲ ਮੈਂ ਪੁੱਛਣਾ ਚਾਹਾਂਗਾ। ਅੱਜ ਤੋਂ ਮੰਨ ਲਓ ਕੋਈ ਪੰਜਾਹ ਸਾਲ ਪਹਿਲਾਂ ਕਿਸੇ ਬੰਦੇ ਨੇ ਟਰੱਕ ਖਰੀਦਿਆ, ਅੱਜ ਉਹਦੀ ਟਰਾਂਸਪੋਰਟ ਚੱਲਦੀ ਹੈ। ਕਿਸੇ ਬੰਦੇ ਨੇ ਦੁਕਾਨ ਪਾਈ, ਅੱਜ ਉਹਨੇ ਬੜੀ ਫੈਕਟਰੀ ਖੋਲ੍ਹ ਲਈ। ਲੇਕਿਨ ਕਿਸਾਨ ਅੱਜ ਤੋਂ ਪੰਜਾਹ ਸਾਲ ਪਹਿਲਾਂ ਮੰਨ ਲਓ ਕਿਸੇ ਦਾ ਪਰਿਵਾਰ ਸੌ ਕਿੱਲੇ ਦੀ ਖੇਤੀ ਕਰਦਾ ਸੀ, ਅੱਜ ਉਹਨਾਂ ਦੇ ਅੱਗੇ ਪੀੜ੍ਹੀਆਂ ਨੇ ਜਿਹੜੀਆਂ ਉਹ ਵੀਹ ਕਿੱਲਿਆਂ 'ਤੇ ਰਹਿ ਗਈਆਂ ਨੇ। ਯਾਨੀ ਕਿ ਚਲੋ ਜ਼ਮੀਨ ਵੰਡੀ ਗਈ ਉਹ ਅਲੱਗ ਗੱਲ ਆ, ਲੇਕਿਨ ਖੇਤੀ ਆ ਜਿਹੜੀ ਉਹ ਘਟਦੀ ਜਾ ਰਹੀ ਹੈ, ਨੌਜਵਾਨ ਖੇਤੀ ਕਰਨੋਂ ਛੱਡਦੇ ਜਾ ਰਹੇ ਨੇ। ਕੀ ਗੱਲ ਕੀ ਜਿਹੜੀ ਚੀਜ਼ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਉਹ ਹੁਣ ਘਾਟੇ ਦਾ ਸੌਦਾ ਬਣੀ ਹੋਈ ਹੈ?
ਨਹੀਂ, ਉਹ ਮੈਂ ਤੁਹਾਨੂੰ ਦੱਸਣਾ, ਅਸੀਂ ਸੰਤਾਲੀ 'ਚ ਉੱਧਰੋਂ ਆਏ ਸੀ।
ਜੀ।
ਅਸੀਂ ਤਿੰਨ ਭਰਾ ਸੀ, ਦੋ ਸਾਡੀਆਂ ਭੈਣਾਂ ਸੀ। ਸਾਡੀ ਜ਼ਮੀਨ ਉੱਧਰ ਬਹੁਤ ਘੱਟ ਆਈ ਤੇ ਮੈਨੂੰ ਸਵਾ ਕੁ ਕਿੱਲਾ ਆਈ ਭਰਾਵਾਂ ਦੇ ਵੰਡ।
ਜੀ। ਜੀ।
ਮੇਰਾ ਉਹ ਕਿੱਲਾ ਵੀ ਵਿਕ ਗਿਆ ਬੱਚਿਆਂ ਦੇ ਵਿਆਹਾਂ ਦੇ ਉੱਤੇ, ਤੇ ਮੈਂ ਬਹੁਤ ਆਪਦਾ ਗੁਜ਼ਾਰਾ ਠੇਕੇ ਹਿੱਸੇ ਲੈ ਕੇ ਕਰ ਰਿਹਾ।
ਜੀ। ਜੀ। ਜੀ।
ਸੋ ਅੱਜ ਇਹ ਘਾਟੇ ਦੀ ਦੁਕਾਨ ਬਣ ਗਈ। ਜਦੋਂ ਆਰਥਿਕ ਵਿਗਿਆਨੀ ਸਵਾਮੀਨਾਥਨ ਵਰਗੇ ਕਹਿ ਰਹੇ ਨੇ ਵੀ ਇਹ ਤਾਂ ਬਹੁਤ ਘਾਟਾ, ਜੇ ਇਹਨਾਂ ਨੂੰ ਬਚਾ ਕੇ ਰੱਖਣਾ, ਮੇਰੀ ਰਿਪੋਰਟ ਨੂੰ ਇੰਡ ਪਿੰਡ ਲਾਗੂ ਕਰ ਦਿਓ। ਜਿੰਨਾ ਚਿਰ ਵਿਗਿਆਨਕ ਢੰਗ ਨਾਲ ਖੇਤੀ ਨੂੰ ਲਾਹੇਵੰਦ ਨਹੀਂ ਲੈ ਕੇ ਆਉਂਦੀ ਭਾਰਤ ਸਰਕਾਰ, ਓਨਾ ਚਿਰ ਕੋਈ ਵੀ ਸੂਬਾ ਸਾਡੀ ਬਾਂਹ ਨਹੀਂ ਫੜ ਸਕਦਾ। ਸੋ ਨਰਿੰਦਰ ਮੋਦੀ ਤੇ ਮੈਂ, ਤੁਸੀਂ ਮੇਰੇ ਤੇ ਪਹਿਲੋਂ ਸਵਾਲ ਕੀਤਾ ਮੈਨੂੰ ਜਦੋਂ ਮਿਲ ਕੇ ਆਏ ਸੀ, ਮੈਂ ਤਾਂ ਲਾਲ ਬਹਾਦਰ ਸ਼ਾਸਤਰੀ ਦੀ ਸਮਾਧੀ ਤੇ ਪੰਜਾਹ ਹਜ਼ਾਰ ਬੰਦਾ ਇਕੱਠਾ ਕਰਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੀ ਮੋਦੀ ਕਿਸਾਨ ਵਿਰੋਧੀ, ਮੋਦੀ ਕਿਸਾਨ ਵਿਰੋਧੀ ਦਾ ਨਾਅਰਾ ਲਾ ਕੇ ਮੈਂ ਤਾਂ ਉਦੋਂ ਤੋਂ ਡਟਿਆ ਹੋਇਆ, ਤਾਂ ਹੀ ਮੇਰਾ ਸੀ ਬੀ ਆਈ ਆ ਕੇ ਘਰ ਫਰੋਲਦੀ ਏ।
ਜੀ। ਜੀ। ਜੀ।
ਮੋਦੀ ਦਾ ਘੱਲਿਆ ਹੋਇਆ ਆਇਆ। ਹੁਣ ਜੇ ਉਹ ਰੇਡ ਫੇਲ ਹੋ ਗਈ ਤੇ ਹੁਣ ਪਿਛਲੇ ਦਿਨਾਂ 'ਚ ਆ ਨੌ ਤਰੀਕ ਨੂੰ ਆਪਣੇ ਪੁਲਿਸ ਜਿਹੜੀ ਰੇਲਵੇ ਦੀ ਪੁਲਿਸ ਏ, ਉਹ ਮੇਰੇ ਘਰ ਆ ਕੇ ਕਹਿੰਦੇ ਤੇਰੇ ਤਾਂ ਚਾਰ ਮੁਕੱਦਮੇ ਦਰਜ ਹੋ ਗਏ।
ਜੀ।
ਮੈਂ ਕਿਹਾ ਨੌ ਪਹਿਲੋਂ ਨੇ, ਬਾਰਾਂ ਹੋ ਗਏ, ਵਧੀਆ ਹੋ ਗਿਆ, ਬਾਰਾਂ ਹੋ ਗਏ। ਸੋ ਮੁਕੱਦਮਿਆਂ ਦੀ ਸਾਨੂੰ ਕਿਸੇ ਤਰ੍ਹਾਂ ਦੀ ਪਰਵਾਹ ਨਹੀਂ, ਅਸੀਂ ਲੜਨਾ ਹੈ, ਅਸੀਂ ਲੋਕਾਂ ਵਾਸਤੇ ਜੰਮੇ ਹਾਂ, ਲੋਕਾਂ ਵਾਸਤੇ ਮਰਨਾ।
ਜੀ। ਜੀ।
ਸੋ ਸਰਕਾਰਾਂ ਨੂੰ ਇਹ ਸੋਚ ਲੈਣਾ ਚਾਹੀਦਾ, ਜੇ ਲੋਕ ਇਹ ਜਾਗ ਜਾਣ ਫਿਰ ਇਹ ਕੁਰਸੀਆਂ ਕਰਸੀਆਂ ਨਹੀਂ ਅੜਦੀਆਂ, ਕੁਰਸੀਆਂ ਤੋਂ ਪਾਸੇ ਕਰ।
ਤਾਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਕਿਸਾਨਾਂ ਤੋਂ ਫਸਲ ਖਰੀਦਦੀਆਂ ਨੇ, ਸੋਹਣੇ ਜਿਹੇ ਪੈਕਟਾਂ 'ਚ ਪਾ ਕੇ ਜਿਹੜੀ ਚੀਜ਼ ਤੀਹ ਚਾਲੀ ਰੁਪਏ ਦੀ ਖਰੀਦੀ ਹੁੰਦੀ ਹੈ ਉਹਨੂੰ ਇੱਕ ਸੌ ਵੀਹ ਤੀਹ ਰੁਪਏ ਦੀ ਵੇਚਦੇ ਨੇ। ਤਾਂ ਇਹ ਸਿਸਟਮ 'ਚ ਕਮੀ ਕਿੱਥੇ ਆ ਕਿ ਜਿਹੜਾ ਕਿਸਾਨ ਉਗਾਉਂਦਾ ਹੈ, ਜਿਹੜਾ ਸਭ ਤੋਂ ਜ਼ਿਆਦਾ ਮਿਹਨਤ ਕਰਦਾ ਹੈ?
ਇਹ ਇਹ ਕੱਚੇ ਕੱਚੇ ਤੇ ਪੱਕੇ ਦਾ ਰੌਲਾ ਹੈ।
ਜੀ।
ਸਾਡਾ ਕੱਚਾ ਮਾਲ ਹੈ, ਅਸੀਂ ਮੰਡੀ 'ਚ ਤਿਆਰ ਕਰਦੇ ਹਾਂ, ਅਨਾਜ ਮੰਡੀਆਂ 'ਚ ਸਿੱਟਦੇ ਹਾਂ, ਤੇ ਜਿਹੜਾ ਪੱਕਾ ਕਾਰਖਾਨੇ ਦੇ ਵਿੱਚੋਂ ਕੱਢਦੇ ਨੇ ਆਲੂ ਦੇ, ਉਹ ਬਣਾ ਲੈਂਦੇ ਨੇ ਥੋੜ੍ਹੇ ਜਿਹੇ
ਜੀ। ਜੀ। ਜੀ।
ਕੋਈ ਹਾਂ, ਤੇ ਉਹਨਾਂ ਨੂੰ ਢਾਈ ਢਾਈ ਸੌ ਰੁਪਈਆ ਉਹ ਹੀ ਆਲੂ ਵਿਕ ਜਾਂਦਾ।
ਪ੍ਰੋਡਕਟ। ਜੀ।
ਸੋ ਇਹ ਜਿਹੜਾ ਅਸੀਂ ਕਿਸਾਨ ਨੂੰ ਇਹ ਵੀ ਸਮਝਾ ਰਹੇ ਹਾਂ ਵੀ ਤੁਸੀਂ ਪੱਕਾ ਮਾਲ ਆਪ ਵੀ ਬਣਾਓ। ਪੱਕੇ ਮਾਲ ਦਾ ਮਤਲਬ ਦੁੱਧ ਅਸੀਂ ਪੈਦਾ ਕਰਦੇ ਹਾਂ, ਉਹਦਾ ਪਨੀਰ ਬਣਾ ਕੇ, ਉਹਦੇ ਕੋਈ ਹੋਰ ਆਪਦੇ ਘਰ ਦੇ ਵਿੱਚੋਂ ਬਣਾ ਕੇ ਅਸੀਂ ਕਿਸਾਨ ਵਾਸਤੇ ਗਿਆਨ ਵੀ ਵੰਡਦੇ ਹਾਂ। ਅਸੀਂ ਨਿਰਾ ਮੁਰਦਾਬਾਦ ਜਿੰਦਾਬਾਦ ਵਾਲੇ ਨਹੀਂ, ਅਸੀਂ ਕੈਂਪ ਲਾਣੇ ਆ, ਸਮਾਜਿਕ ਕੁਰੀਤੀਆਂ ਦੇ ਖਿਲਾਫ ਹਾਂ ਔਰ ਜਿਹੜਾ ਕਾਰਪੋਰੇਟਰ ਦਾ ਬੋਲਬਾਲਾ ਹੈ ਉਹਦੇ ਖਿਲਾਫ ਹੀ ਕਾਲੇ ਕਾਨੂੰਨ ਜਿਹੜਾ ਦਿੱਲੀ ਦਾ ਮੋਰਚਾ ਸੀ ਔਰ ਉਹ ਉਸ ਨੀਤੀ ਨੂੰ ਹੀ ਹੁਣ ਲੁਕਵੇਂ ਢੰਗ ਨਾਲ ਇਹ ਸਾਡਾ ਮੁੱਖ ਮੰਤਰੀ ਲੈ ਕੇ ਆ ਰਿਹਾ ਸੀ।
ਜੀ ਜੀ।
ਉੱਥੋਂ ਅਸੀਂ ਲੁਧਿਆਣੇ ਤੋਂ ਭਜਾਇਆ, ਹੁਣ ਸਾਨੂੰ ਪਤਾ ਲੱਗਿਆ ਇਹ ਦਵਾਲ ਦੁਬਾਰਾ ਫਿਰ ਕਿਤੇ ਨਾ ਕਿਤੇ ਪੈਸੇ ਬਣਾਉਣ ਵਾਸਤੇ ਚੱਕਰ 'ਚ ਉਧਰ ਨੂੰ ਵਧੇਗਾ, ਪਰ ਅਸੀਂ ਇਹਨੂੰ ਕਿਸੇ ਪਾਸੇ ਵਧਣ ਨਹੀਂ ਦਿਆਂਗੇ। ਜ਼ਮੀਨ ਕਿਸਾਨ ਦੀ ਮਾਂ ਹੈ, ਅਸੀਂ ਇਹਨੂੰ ਮਾਂ ਸੱਦਦੇ, ਰੋਟੀ ਦਿੰਦੀ ਹੈ, ਅਸੀਂ ਜ਼ਮੀਨ ਕਿਸੇ ਵੀ ਕੀਮਤ ਨਹੀਂ ਜਾਣਦੇ।
ਤੇ ਮੁੱਖ ਮੰਤਰੀ ਨੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਗਏ ਨੇ, ਉੱਥੇ ਪਰਸੋਂ ਚੈੱਕ ਨੇ ਜਿਹੜੇ ਉਹ ਵੰਡੇ ਨੇ। ਕਿਸਾਨ ਮੀਡੀਆ ਨਾਲ ਆ ਕੇ ਗੱਲਬਾਤ ਕਰ ਰਹੇ ਨੇ ਕਿ ਸਾਡਾ ਨੁਕਸਾਨ ਹੋਇਆ ਸੀ, ਸਾਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਮਿਲਿਆ ਏ। ਤਾਂ ਇੱਕ ਪਾਸੇ ਉਹ ਕਿਸਾਨ ਵੀ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਤਾਂ ਕਿਵੇਂ ਇਹ ਕਿਸਾਨ ਨੇ ਜਿਹੜੇ ਉਹ ਮੁਆਵਜ਼ੇ ਤੋਂ ਰਹਿ ਜਾਂਦੇ ਨੇ?
ਸਾਰੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਹੈ, ਜਿਹੜਾ ਐਤਕਾ ਇਹ ਖਰਾਬਾ ਹੋਇਆ ਨਾ, ਖਰਾਬਾ ਜੇ ਤਾਂ ਜੰਮਦੀ ਫਸਲ ਤੇ ਦਸਾਂ ਦਿਨਾਂ 'ਚ ਹੀ ਹੋ ਜਾਏ ਤੇ ਉਹਦਾ ਖਰਚਾ ਘੱਟ ਆਉਂਦਾ ਹੈ।
ਜੀ ਜੀ।
ਇਹ ਫਸਲ ਸਾਡੀ ਤਿਆਰ ਹੋ ਗਈ ਸੀ, ਕਪੈਨਾ ਜਾ ਕੇ ਮੰਡੀਆਂ ਦੇ ਵਿੱਚ ਅਸੀਂ ਲੈ ਕੇ ਜਾਣਾ, ਸਾਡਾ ਸਾਰਾ ਖਰਚਾ ਆ ਗਿਆ ਸੀ।
ਜੀ
ਤਾਂ ਸਾਰੀਆਂ ਜਥੇਬੰਦੀਆਂ ਨੇ ਸੱਤਰ ਹਜ਼ਾਰ ਤੇ ਮੰਗ ਕੀਤੀ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਘੱਟੋ ਘੱਟ ਜਿੱਥੇ ਸਾਡਾ ਖਰਾਬਾ ਹੋਇਆ ਸੱਤਰ ਹਜ਼ਾਰ ਰੁਪਈਏ ਨਾਲ ਸਾਡੀ ਭਰਪਾਈ ਹੋ ਸਕਦੀ ਹੈ।
ਜੀ
ਨਹੀਂ ਤੇ ਇਹ ਜਿਹੜਾ ਮੋਦੀ ਮੁੱਖ ਮੰਤਰੀ ਕਹਿ ਰਿਹਾ ਹੈ, ਵੇਖੋ ਕਿੱਡਾ ਸੁਨਹਿਰੀ ਮੌਕਾ ਜੀ, ਵੇਖੋ ਇੱਕ ਮੈਂ ਵਧੀਆ ਫੈਸਲਾ ਤੁਹਾਡੇ ਵਾਸਤੇ ਲੈ ਕੇ ਆਇਆ, ਉਹ ਹੁਣ ਵਿਚਾਰੇ ਫਸੇ ਹੋਏ। ਚਲੋ ਜੇ ਘੱਟੋ ਘੱਟ ਸਾਡਾ ਤੇਲ ਪਾਣੀ ਤੇ ਚੱਲੇ, ਮਿੱਟੀ ਖੇਤ ਦੇ ਵਿੱਚ ਭਰੀ ਏ, ਬੀਜ ਦਾ ਪ੍ਰਬੰਧ ਹੋ ਜਾਊਗਾ, ਕੋਈ ਹੋਰ ਪ੍ਰਬੰਧ ਸਮਾਜਿਕ ਹੋ ਜਾਊਗਾ।
ਜੀ
ਉਹ ਕੋਈ ਉਹ ਬੰਦੇ ਉਹ ਹੀ ਆਉਂਦੇ ਨੇ ਜਿਹੜੇ ਕੋਈ ਥੋੜ੍ਹੇ ਬਾਲੇ ਆਮ ਕਿਸਾਨ ਨੂੰ ਤਾਂ ਇਹਦੇ ਸਾਹਮਣੇ ਆਉਣ ਨਹੀਂ ਦਿੰਦੇ, ਆਪਦੇ ਬੰਦੇ ਖਿਲਾਰ ਕੇ ਚਾਰ ਨਾਅਰੇ ਲਵਾ ਦਿੰਦੇ ਨੇ। ਕਿਸਾਨ ਉਹ ਜਾਗ ਗਿਆ, ਕਿਸਾਨ ਇਹ ਫੈਸਲਾ ਸਤਾਈ ਵਿੱਚ ਕਰੂਗਾ, ਵਧੀਆ ਫੈਸਲਾ ਕਰੂਗਾ।
ਜੀ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਕੱਲ੍ਹ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਖੇਤੀ ਛੱਡਦੀ ਜਾ ਰਹੀ ਹੈ? ਦੇਖੋ ਕਿ ਲੋਕ ਤੀਹ ਚਾਲੀ ਕਿੱਲੇ ਜ਼ਮੀਨ ਆਉਂਦੀ ਹੁੰਦੀ ਹੈ, ਲੇਕਿਨ ਲੋਕ ਸੋਚਦੇ ਨੇ ਕਿ ਠੇਕੇ 'ਤੇ ਦੇ ਦਈਏ। ਹਾਲਾਂਕਿ ਇਸ ਵਿੱਚ ਜੇ ਮਿਹਨਤ ਕੀਤੀ ਜਾਵੇ ਤਾਂ ਬਹੁਤ ਚੋਖੇ ਪੈਸੇ ਕਮਾਏ ਜਾ ਸਕਦੇ ਨੇ, ਲੇਕਿਨ ਸਾਡੇ ਲੋਕ ਖੇਤੀ ਦਾ ਧੰਦਾ ਛੱਡਣਾ, ਜ਼ਮੀਨਾਂ ਵੇਚਣੀਆਂ, ਇੱਧਰਲੇ ਪਾਸੇ ਨੂੰ ਕਿਉਂ ਤੁਰ?
ਨਹੀਂ, ਇਹ ਇਹ ਵੇਖੋ ਬੱਚੇ ਸਾਡੇ ਪੜ੍ਹ ਲਿਖ ਗਏ, ਤੁਸੀਂ ਸਾਡੇ ਵਿੱਚੋਂ ਹੀ ਆਏ ਹੋਵੋਗੇ।
ਜੀ
ਬੱਚਾ ਜਦੋਂ ਪੜ੍ਹਿਆ ਲਿਖਿਆ ਤਾਂ ਹਿਸਾਬ ਕਿਤਾਬ ਕਰਦਾ ਵੀ ਮੇਰੇ ਦਾਦੇ ਨੇ ਖੇਤੀ ਕੀਤੀ, ਕਰਜ਼ਾ ਆ ਗਿਆ, ਮੇਰੇ ਪਿਤਾ ਦੇ ਉੱਤੇ ਕਰਜ਼ਾ ਉਦੋਂ ਵੱਧ ਗਿਆ, ਲਾਹ ਨਹੀਂ ਸਕਿਆ, ਤੇ ਮੈਂ ਕੋਈ ਨਾ ਕੋਈ ਆਪਣਾ ਢੰਗ ਤਰੀਕਾ ਬਦਲਾਂ ਵੀ ਜੇ ਕੋਈ ਤਰੱਕੀ ਅਸੀਂ ਆਪਣੇ ਸਮਾਜ ਦੇ ਵਿੱਚ ਅੱਗੇ ਕਰ ਸਕੀਏ ਤਾਂ ਮੇਰੇ ਅੱਗੇ ਬੱਚੇ ਔਲਾਦ ਹੋਊਗੀ, ਮੈਂ ਉਹਨਾਂ ਨੂੰ ਪੜ੍ਹਾ ਸਕੂੰਗਾ, ਦੁਨੀਆ ਦੇ ਮੁਕਾਬਲੇ 'ਚ ਆ ਸਕੂੰਗਾ।
ਜੀ ਜੀ
ਖੇਤੀ ਤਾਂ ਉਹਨਾਂ ਵਿਗਿਆਨੀਆਂ ਨੇ ਉੱਤੇ ਮੋਹਰ ਲਾਤੀ ਘਾਟੇ ਦਾ, ਹੁਣ ਜਦੋਂ ਘਾਟੇ ਦਾ ਤਾਂ ਉਹ ਤਾਂ ਭੱਜੂਗਾ ਹੀ, ਬੱਚਾ ਸਾਡਾ ਭੱਜੂਗਾ, ਪਰ ਇਹ ਕਿੱਤਾ ਪੁਰਖੀ ਜਿਹੜਾ ਖੇਤੀ ਅਸੀਂ ਨਹੀਂ ਲੋਕ ਭੱਜ ਸਕਦੇ। ਸਾਡਾ ਹੋਰ ਕਾਰੋਬਾਰ ਦੇ ਸਾਈਡ ਤੇ ਕਿੱਥੇ ਜਾਊਗਾ? ਜੇ ਅਸੀਂ ਜ਼ਮੀਨਾਂ ਵੇਚ ਕੇ ਬਾਹਰ ਭੱਜੇ ਨੇ, ਉੱਥੇ ਕੀ ਹੁਣ ਬਣਿਆ? ਉੱਥੋਂ ਬੇੜੀਆਂ ਲਾ ਲਾ ਕੇ ਉੱਥੋਂ ਕੱਢੀ ਜਾਂਦੇ ਨੇ। ਸੋ ਬੱਚੇ ਸਾਡਿਆਂ ਨੂੰ ਕੋਈ ਦਿਸ ਨਹੀਂ ਰਿਹਾ ਰਸਤਾ, ਉਹਨਾਂ ਨੂੰ ਖੇਤੀ ਘਾਟੇ ਦਾ ਜਹਾਜ਼ ਹੈ, ਕੋਈ ਇਹਦੇ 'ਚ ਜਹਾਜ਼ ਤੋਂ ਛਾਲ ਮਾਰ ਕੇ ਡੁੱਬਣਾ ਨਹੀਂ ਚਾਹੁੰਦੇ ਵੀ ਸਾਡੇ ਬੁੱਢੇ ਨੇ, ਸਾਡੇ ਦਾਦੇ ਨੇ ਤੇ ਸਾਰਾ ਕੁਝ ਗਵਾ ਲਿਆ, ਅਸੀਂ ਕੋਈ ਚਾਰਾ ਜੂ ਕਰੀਏ, ਚਾਰ ਜਮਾਤਾਂ ਪੜ੍ਹ ਗਏ ਹਾਂ, ਸ਼ਾਇਦ ਸਾਡੀ ਅੱਗੇ ਔਲਾਦ ਕੋਈ ਸੁਖੀ ਹੋ ਜਾਏ, ਕੋਈ ਨੌਕਰੀ ਮਿਲ ਜਾਏ ਜਾਂ ਕੋਈ ਛੋਟਾ ਹੋਰ ਕਾਰੋਬਾਰ ਜਾਏ। ਕਿਸੇ ਨੂੰ ਚਾਅ ਨਹੀਂ ਆਪਣੇ ਜੱਦੀ ਪੁਸ਼ਤੀ ਕਿੱਤਾ ਛੱਡਣ ਦਾ। ਬੱਚੇ ਸਮਝ ਗਏ ਤਾਂ ਬੱਚੇ ਭੱਜ ਰਹੇ ਨੇ, ਬਾਹਰ ਨੂੰ ਭੱਜ ਰਹੇ ਨੇ। ਤੇ ਹੁਣ ਕਾਰੋਬਾਰ ਕਰੇਗਾ, ਜੇ ਬੱਚੇ ਬਾਪੂ ਪੈਸੇ ਨਹੀਂ ਦੇਗਾ ਤਾਂ ਕਿੱਥੇ?
ਤੇ ਅਗਰ ਆਪਾਂ ਸਬਜ਼ੀਆਂ ਵਾਲੇ ਕਿਸਾਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਲੋਕ ਆਲੂ ਦੀ ਖੇਤੀ ਕਰਦੇ ਨੇ ਜਾਂ ਹੋਰ ਸਬਜ਼ੀਆਂ ਦੀ ਖੇਤੀ ਕਰਦੇ ਨੇ, ਕਦੇ-ਕਦੇ ਤਾਂ ਰੇਟ ਅਸਮਾਨੀ ਚੜ੍ਹ ਜਾਂਦੇ ਨੇ, ਲੇਕਿਨ ਕਦੇ-ਕਦੇ ਹਾਲਾਤ ਇਹ ਹੁੰਦੇ ਨੇ ਕਿ ਸਬਜ਼ੀ ਸੜਕਾਂ 'ਤੇ ਸਿੱਟਣੀ ਪੈਂਦੀ ਹੈ। ਤਾਂ ਸਰਕਾਰ ਇਸ ਵੱਲ ਕੋਈ ਕਦਮ ਕਿਉਂ ਨਹੀਂ ਚੱਕਦੀ ਕਿ ਇੱਕ ਰੇਟ ਤੈਅ ਕੀਤਾ ਜਾਵੇ, ਇੱਕ ਪੱਕੀ ਕੀਮਤ ਆ ਜਿਹੜੀ ਉਹ ਬਾਜ਼ਾਰ ਦੇ ਵਿੱਚ ਤੈਅ ਕੀਤੀ ਜਾਵੇ ਕਿ ਕਿਸਾਨ ਵੀ ਬਚ ਜਾਣ, ਆਮ ਲੋਕ ਜਿਨ੍ਹਾਂ ਨੇ ਸਮਾਨ ਖਰੀਦਣਾ ਹੈ ਉਹ ਵੀ ਮਹਿੰਗੇ ਭਾਅ ਨਾ ਖਰੀਦਣ?
ਆਪਾਂ ਉੱਥੇ ਹੀ ਆ ਗਏ। ਸਵਾਮੀਨਾਥਨ ਕੋਈ ਛੋਟਾ ਬੰਦਾ ਨਹੀਂ, ਉਹਨੇ ਪੰਜ ਜਿਲਦਾਂ ਵਿੱਚ ਰਿਪੋਰਟ ਦਿੱਤੀ ਹੈ।
ਜੀ ਜੀ
ਉਹਨੇ ਵਾਤਾਵਰਨ ਦੀ ਵੀ ਗੱਲ ਕੀਤੀ ਹੈ, ਉਹਨੇ ਵਾਟਰ ਲੈਵਲ ਦੀ ਵੀ ਗੱਲ ਕੀਤੀ ਹੈ, ਉਹਨੇ ਬੇਰੁਜ਼ਗਾਰੀ ਦੀ ਵੀ ਗੱਲ ਕੀਤੀ ਹੈ, ਉਹਨੇ ਵਿੱਦਿਆ ਦੀ ਵੀ ਗੱਲ ਕੀਤੀ ਹੈ, ਉਹਨੇ ਭ੍ਰਿਸ਼ਟਾਚਾਰ ਦੀ ਵੀ ਗੱਲ ਕੀਤੀ ਹੈ।
ਜੀ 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 ਜੀ
ਉਹ ਕਹਿੰਦਾ ਹੈ ਵੀ ਮੰਡੀਕਰਨ ਲੈ ਕੇ ਆਓ। ਮੰਡੀ ਜਦੋਂ ਕਿਸਾਨ ਤਾਂ ਗੰਨਾ ਵੀ ਪੈਦਾ ਕਰ ਲਏਗਾ, ਕਿਸਾਨ ਸਬਜ਼ੀ ਵੀ ਪੈਦਾ ਕਰ ਲਏਗਾ, ਕਿਸਾਨ ਫਰੂਟ ਵੀ ਪੈਦਾ ਕਰ ਲਏਗਾ, ਕਿਸਾਨ ਹਰਾ ਇਨਕਲਾਬ ਵੀ ਲੈ ਕੇ ਆਇਆ ਹੈ, ਕਿਸਾਨ ਚਿੱਟਾ ਇਨਕਲਾਬ ਵੀ ਲੈ ਕੇ ਆਇਆ ਹੈ, ਕਿਸਾਨ ਨੀਲਾ ਇਨਕਲਾਬ ਵੀ, ਮੱਛੀ ਵੀ ਪਾਲ ਲਈ।
ਜੀ
ਜਦੋਂ ਮੰਡੀਕਰਨ ਨਹੀਂ ਮਿਲੇਗਾ ਤਾਂ ਹੋਰ ਕੀ ਕਰੂਗਾ?
ਜੀ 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 ਤਾਂ ਜੀ
ਮੰਡੀਕਰਨ ਦਾ ਰੌਲਾ ਹੈ। ਸਵਾਮੀਨਾਥਨ ਦੀ ਰਿਪੋਰਟ ਹੀ ਇੱਕ ਦੇਸ਼ ਦੇ ਕਿਸਾਨ ਨੂੰ ਔਰ ਦੇਸ਼ ਨੂੰ ਬਚਾ ਸਕਦੀ।
ਜੀ ਜੀ ਤਾਂ ਕਿਸਾਨਾਂ ਨੇ ਦਿੱਲੀ ਵਿੱਚ ਲੰਮਾ ਸਮਾਂ ਸੰਘਰਸ਼ ਕੀਤਾ ਮੰਡੀਕਰਨ ਨੂੰ ਬਚਾਉਣ ਲਈ, ਲੇਕਿਨ ਬਹੁਤ ਸਾਰੇ ਕਿਸਾਨ ਅਜਿਹੇ ਵੀ ਨੇ ਜਿਹੜੇ ਕਾਰਪੋਰੇਟਾਂ ਦੇ ਸਾਈਲਾਂ ਦੇ ਅੱਗੇ ਟਰਾਲੀਆਂ ਲੈ ਕੇ ਖੜ੍ਹੇ ਹੁੰਦੇ ਨੇ ਕਿ ਇੱਥੇ ਸਾਡੀ ਫਸਲ ਆ ਜਿਹੜੀ ਉਹ ਸੌਖੀ ਵਿੱਚ ਵਿਕ ਜਾਊਗੀ।
ਵੇਖੋ, ਉਹ ਤਾਂ ਡੁੱਬਦਾ ਕੀ ਨਹੀਂ ਕਰਦਾ, ਮਰਦਾ ਕੀ ਨਹੀਂ ਕਰਦਾ।
ਜੀ
ਉਹਨਾਂ ਨੂੰ ਐਂ ਲੱਗਦਾ ਵੀ ਕਾਰਪੋਰੇਟਰ ਮੰਡੀ ਦੇ ਵਿੱਚ ਮੈਂ ਰੋਲੂੰਗਾ, ਕਾਰਪੋਰੇਟਰ ਲਾਲਚ ਦੇ ਰਿਹਾ ਵੀ ਸੌ ਰੁਪਈਆ ਤੇਰਾ ਕੁਆਂਟਲ ਵੱਧ ਵਿਕੂ, ਤਾਂ ਉਧਰ ਨੂੰ ਜਾ ਰਿਹਾ। ਇਹ ਉਹਨੂੰ ਪਤਾ ਹੈ ਜੇ ਇਹ ਥੋੜ੍ਹੇ ਦਿਨ ਹੀ ਦੇਊਗਾ ਸਾਨੂੰ ਸੌ ਰੁਪਈਆ ਵੱਧ, ਨਹੀਂ ਤੇ ਮੰਡੀ ਟੁੱਟ ਗਈ ਤਾਂ ਮੰਡੀ ਖਤਮ ਹੋ ਗਈ।
ਜੀ
ਤਾਂ ਸਾਰੇ ਉੱਥੇ ਚਲੇ ਗਏ ਸੀ।
ਜੀ
ਉਹ ਜਿਹੜੇ ਉਧਰ ਨੂੰ ਜਾ ਰਹੇ ਸੀ ਨਾ, ਸਾਰੇ ਦਿੱਲੀ ਚਲੇ ਗਏ ਸੀ। ਤਾਂ ਕਾਲੇ ਕਾਨੂੰਨ ਖਤਮ ਹੋਏ, ਕੋਈ ਰਾਜੇਵਾਲ ਜਾਂ ਡੱਲੇਵਾਲ ਜਾਂ ਬਹਿਰੂ ਨੇ ਖਤਮ ਨਹੀਂ ਕਰਾਇਆ, ਸਾਰੀ ਦੁਨੀਆ ਉੱਠ ਕੇ ਚਲੀ ਗਈ। ਪਰ ਦੁਨੀਆ ਦਾ ਅੰਦੋਲਨ ਸੀ। ਮੈਂ ਇਹਦੇ ਵਿੱਚ ਇਹ ਮੰਨਦਾ, ਸਾਡੇ ਲੀਡਰਾਂ ਨੇ ਜਿੰਨਾ ਸਾਨੂੰ ਸਾਥ ਮਿਲਿਆ ਜਨਤਾ ਦਾ, ਉਹਨਾਂ ਉਸ ਅੰਦੋਲਨ ਨੂੰ ਅਸੀਂ ਸੰਭਾਲ ਨਹੀਂ ਸਕੇ, ਤਾਂ ਅਸੀਂ ਦੁਬਾਰਾ ਦੁਬਾਰਾ ਅੰਦੋਲਨ ਕਰ।
ਜੀ ਜੀ ਜੀ
ਜੋ ਤੂੰ ਕਹਾਣਾ ਚਾਹਣਾ ਮੈਂ ਕਹਿ ਦਿੰਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਿਸਾਨ ਆਗੂ ਸਤਨਾਮ ਸਿੰਘ ਬੈੜੂ, ਕਿਸਾਨੀ ਮਸਲਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਇਸ ਗੱਲ ਦਾ ਜ਼ਿਕਰ ਕਰਦੇ ਜ਼ਰੂਰ ਨਜ਼ਰ ਆਏ ਨੇ ਕਿ ਅਗਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਕਿਸਾਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਜ਼ਰੂਰ ਸੁਖਾਲੀ ਹੋ ਜਾਵੇਗੀ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ ਟੀਵੀ ਐਨ ਆਰ I ਲਈ ਪਟਿਆਲਾ ਤੋਂ।